ਅਮੇ ਕੀ ਹਾਲ ਚਾਲ ਆ ਕੈਮੋ ਸਾਰੇ ਯਾਰੇ ਕਿਤੇ ਸਾਡੀ ਬਦਨਾਮੀ ਕਰਦੇ ਕਰਦੇ ਥੱਕ ਤਾਂ ਨਹੀਂ ਗਏ ਕਿਉਂਕਿ ਬੜਿਆਂ ਦਾ ਜ਼ੋਰ ਲੱਗਿਆ ਹੋਇਆ ਸਵੇਰੇ ਨਿਰਣੈ ਕਾਲ ਜੇ ਮੂੰਹ ਬਣੀ ਧੋਂਦੇ ਬਸ ਸਾਨੂੰ ਨਿੰਦਨਾ ਸ਼ੁਰੂ ਕਰ ਦੇਣਗੇ ਬਾਕੀ ਕੰਮ ਵਧੀਆ ਕਰਦੇ ਹੋ ਤੁਸੀਂ ਐਨੇ ਨਾਲ ਮੇਰੇ ਪਾਪ ਧੋਤੇ ਜਾਂਦੇ ਆ ਤੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਆ ਜਿਹੜੇ ਮੇਰੀਆਂ ਲੱਤਾਂ ਖਿੱਚਣ ਤੇ ਲੱਗੇ ਹੋਏ ਆ ਥੋਡੇ ਤੋਂ ਮੇਰਾ ਬਾਲ ਨਹੀਂ ਪਟ ਹੋਣਾ ਕਿਉਂਕਿ ਮੇਰੀ ਬਾ ਉਹ ਸਾਕਾਲਪੁਰਖਣੇ ਫੜੀ ਹੋਈ ਆ ਤੁਹਾਨੂੰ ਚੰਗੇ ਪਤਾ ਕਿਹੜੇ ਲੋਕ ਲੱਗਦੇ ਆ ਹੁਣ ਗੌਰ ਨਾਲ ਸੌਲਿਓ ਤੁਹਾਨੂੰ ਚੰਗੇ ਉਹ ਲੋਕ ਲੱਗਦੇ ਆ ਜਿਹੜੇ ਥੋੜਾ ਫੁੱਦੂ ਲਾਉਂਦੇ ਆ ਤੁਹਾਨੂੰ ਬੇਬਕੂਹ ਬਣਾਉਂਦੇ ਆ ਆ ਹੁਣ 50 ਪੈਸੇ ਪੈਟਰੋਲ ਤੇ ਡੀਜ਼ਲ ਸਸਤਾ ਕੀਤਾ ਭੇਡਾਂ ਖੁਸ਼ੀ ਮਨਾਈ ਜਾਂਦੀਆਂ ਉਹ 5 ਰੁਪਏ ਪੈਟਰੋਲ ਤੇ ਡੀਜ਼ਲ ਵਧਾ ਕੇ 50 ਪੈਸੇ ਘੱਟ ਕਰ ਦਿੰਦੇ ਆ ਇਧਰ ਭੇਡਾਂ ਉਹ ਖੁਸ਼ੀ ਮਨਾਉਣ ਲੱਗ ਜਾਂਦੀਆਂ ਵੀ ਪੈਟਰੋਲ ਡੀਜ਼ਲ ਸਸਤਾ ਹੋ ਗਿਆ। ਤੁਹਾਨੂੰ ਚੰਗੇ ਉਹ ਲੋਕ ਲੱਗਦੇ ਆ ਜਿਹੜੇ ਗਾਣੂ ਰਾਸ਼ਟਰੀ ਪੰਛੀ ਦਾ ਖਿਤਾਬ ਦ볼 ਨੂੰ ਫਿਰਦੇ ਆ। ਉਹ ਲੋਕ ਤੁਹਾਨੂੰ ਚੰਗੇ ਲੱਗਦੇ ਆ। ਹੁਣ ਤੁਹਾਨੂੰ ਲੱਗ ਗਿਆ ਹੋ ਪਤਾ ਮੈਂ ਕੀ ਦੀ ਗੱਲ ਕਰ ਰਿਹਾ। ਐਵੇਂ ਥੋੜੀ ਕਹਿੰਦੇ ਆ। ਵੀ ਭੇਡਾਂ ਮੁੰਨੀਆਂ ਤਾਂ ਜਾ ਸਕਦੀਆਂ ਪਰ ਸਮਝਾਈਆਂ ਨਹੀਂ ਜਾ ਸਕਦੀਆਂ। ਉਧਰ ਉਹ ਵਿਧਾਨ ਸਭਾ ਦੇ ਵਿੱਚ ਬੁੜੀਆਂ ਗੂ ਇੱਕ ਦੂਜੇ ਦੇ ਨਾਲ ਲੜਦੇ ਰਹਿੰਦੇ ਆ ਤੇ ਇੱਧਰ ਸਾਡੇ ਲੋਕ ਸਵਾਦ ਹੀ ਲਈ ਜਾਂਦੇ ਆ ਉਹਨਾਂ ਦੀਆਂ ਵੀਡੀਓ ਥੋਲੇ ਕਮੈਂਟ ਕਰਨਗੇ ਤੂੰ ਸਿਰਾ ਲਾ ਤਾਂ ਤੂੰ ਅੱਤ ਕਰਾਤੀ ਲੈ ਦੱਸ ਇੱਕ ਮੈਨੂੰ ਕਹਿੰਦਾ ਕਹਿੰਦਾ ਭਾਈ ਜਿੱਦੇ ਦੀਆਂ ਕਹਿੰਦਾ ਵਿਧਾਨ ਸਭਾ ਦੀਆਂ ਵੀਡੀਓ ਦੇਖੀਆਂ ਕਹਿੰਦਾ ਮੈਂ ਤਾਂ ਕਪਲ ਸ਼ਰਮਾ ਦੀ ਕਮੇਡੀ ਦੇਖਣੀ ਛੱਡਤੀ ਹਾਂ ਵੀ ਕੀ ਹਾਲ ਚਾਲ ਆ ਕੈਮੋ ਸਾਰੇ ਯਾਰੇ ਕਿਤੇ ਸਾਡੀ ਬਦਨਾਮੀ ਕਰਦੇ ਕਰਦੇ ਥੱਕ ਤਾਂ ਨਹੀਂ ਗਏ ਕਿਉਂਕਿ ਬੜਿਆਂ ਦਾ ਜ਼ੋਰ ਲੱਗਿਆ ਹੋਇਆ ਸਵੇਰੇ ਨਿਰਣੈ ਕਾਲ ਜੇ ਮੂੰਹ ਬਣੀ ਧੋਂਦੇ ਬਾ ਸਾਨੂੰ ਨਿੰਦਨਾ ਸ਼ੁਰੂ ਕਰ ਦੇਣਗੇ ਸਾਨੂੰ ਮਾੜਾ ਬੋਲਣਾ ਸ਼ੁਰੂ ਕਰ ਦੇਣਗੇ ਵੀ ਰਫਤਾਰ ਰਾਏ ਨੂੰ ਮਾੜਾ ਬੋਲੋ ਰਫਤਾਰ ਰਾਏ ਦੀ ਬਦਨਾਮੀ ਕਰੋ ਰਫਤਾਰ ਰਾਏ ਦੀਆਂ ਲੱਤਾਂ ਖਿੱਚੋ ਪਤਾ ਨਹੀਂ ਕੀ ਮਿਲਦਾ ਯਾਰ ਲੋਕਾਂ ਨੂੰ ਨਿੰਦਿਆ ਚੁਗਲੀ ਦੂਜਿਆਂ ਨੂੰ ਮਾੜਾ ਕਹਿ ਕੇ ਬਾਕੀ ਕੰਮ ਵਧੀਆ ਕਰਦੇ ਹੋ ਤੁਸੀਂ ਐਨੇ ਨਾਲ ਮੇਰੇ పాਪ ਧੋਤੇ ਜਾਂਦੇ ਆ ਬੋਲੀ ਜਾਇਆ ਕਰੋ ਮਾੜਾ ਮੈਨੂੰ ਕੋਈ ਚੱਕਰ ਨਹੀਂ ਹੈਗਾ ਤੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਆ ਜਿਹੜੇ ਮੇਰੀਆਂ ਲੱਤਾਂ ਖਿੱਚਾਂ ਤੇ ਲੱਗੇ ਹੋਏ ਆ ਥੋਡੇ ਤੋਂ ਮੇਰਾ ਬਾਲ ਨਹੀਂ ਪਟ ਹੋਣਾ ਕਿਉਂਕਿ ਮੇਰੀ ਬਾਹ ਉਸ ਕਾਲਪੁਰਖ ਨੇ ਫੜੀ ਹੋਈ ਆ ਮੈਂ ਤਾਂ ਤੁਹਾਨੂੰ ਆਪੇ ਮੜਾ ਲੱਗਣਾ ਮੈਂ ਤੁਹਾਨੂੰ ਚੰਗਾ ਥੋੜੀ ਲੱਗੂਗਾ ਕਿਉਂਕਿ ਪੰਜਾਬ ਦੀ ਖਾਤਰ ਸੋਚਦੇ ਆ ਸਰਕਾਰ ਦੀਆਂ ਗਲਤ ਨੀਤੀਆਂ ਦਾ ਵਿਰੋਧ ਕਰਦੇ ਆ ਮੜੇ ਤਾਂ ਆਪੇ ਲੱਗਾਂਗੇ ਤੁਹਾਨੂੰ ਚੰਗੇ ਪਤਾ ਕਿਹੜੇ ਲੋਕ ਲੱਗਦੇ ਆ ਹੁਣ ਗੌਰ ਨਾਲ ਸੌਲਿਓ ਤੁਹਾਨੂੰ ਚੰਗੇ ਉਹ ਲੋਕ ਲੱਗਦੇ ਆ ਜਿਹੜੇ ਤੁਹਾਡਾ ਫੁੱਦੂ ਲਾਉਂਦੇ ਆ ਤੁਹਾਨੂੰ ਬੇਵਕੂਫ ਬਣਾਉਂਦੇ ਆ ਉਹ ਕਿਵੇਂ ਹੁਣ ਇਹ ਵੀ ਪੁੱਛ ਲੋ ਆ ਹੁਣ 50 ਪੈਸੇ ਪੈਟਰੋਲ ਤੇ ਡੀਜ਼ਲ ਸਸਤਾ ਕੀਤਾ ਭੇਡਾਂ ਖੁਸ਼ੀ ਮਨਾਈ ਜਾਂਦੀਆਂ ਵੀ ਪੈਟਰੋਲ ਡੀਜ਼ਲ ਸਸਤਾ ਹੋ ਗਿਆ ਉਹ 5 ਰੁਪਏ ਪੈਟਰੋਲ ਤੇ ਡੀਜ਼ਲ ਵਧਾ ਕੇ 50 ਪੈਸੇ ਘੱਟ ਕਰ ਦਿੰਦੇ ਆ ਇਧਰ ਭੇਡਾਂ ਉਹ ਖੁਸ਼ੀ ਮਨਾਉਣ ਲੱਗ ਜਾਂਦੀਆਂ ਵੀ ਪੈਟਰੋਲ ਡੀਜ਼ਲ ਸਸਤਾ ਹੋ ਗਿਆ ਇਥੋਂ ਹੁਣ ਭੇਡਾਂ ਦਾ ਪਤਾ ਲੱਗ ਜਾਂਦਾ ਇਥੋਂ ਇਥੋਂ ਭੇਡਾਂ ਦੇ ਦਿਮਾਗ ਦਾ ਪਤਾ ਲੱਗ ਜਾਂਦਾ ਵੀ ਭੇਡਾਂ ਨੂੰ ਮੂਰਖਾ ਬਣਾਉਣਾ ਕਿੰਨਾ ਸੌਖਾ ਪਹਿਲਾਂ 5 ਰੁਪਏ ਪਟ્રોલ ਡੀਜ਼ਲ ਵਧਾਓ ਫਿਰ 50 ਪੈਸੇ ਸਸਤਾ ਕਰ ਦੋ ਤੇ ਭੇਡਾਂ ਖੁਸ਼ ਭੇਡਾਂ ਟਪੂਸੀਆਂ ਮਾਰਦੀਆਂ ਐਵੇਂ ਥੋੜੀ ਕਹਿੰਦੇ ਆ ਵੀ ਭੇਡਾਂ ਮੁੰਨੀਆਂ ਤਾਂ ਜਾ ਸਕਦੀਆਂ ਪਰ ਸਮਝਾਈਆਂ ਨਹੀਂ ਜਾ ਸਕਦੀਆਂ ਹੋਰ ਸੌਣ ਲਓ ਤੁਹਾਨੂੰ ਚੰਗੇ ਉਹ ਲੋਕ ਲੱਗਦੇ ਆ ਜਿਹੜੇ ਗਾਣੂ ਰਾਸ਼ਟਰੀ ਪੰਛੀ ਦਾ ਖਿਤਾਬ ਦਬੋਲ ਨੂੰ ਫਿਰਦੇ ਆ ਉਹ ਲੋਕ ਤੁਹਾਨੂੰ ਚੰਗੇ ਲੱਗਦੇ ਆ ਹੁਣ ਤੁਹਾਨੂੰ ਲੱਗ ਗਿਆ ਹੋਊ ਪਤਾ ਮੈਂ ਕਿਹਦੀ ਗੱਲ ਕਰ ਰਿਹਾ ਤੁਹਾਨੂੰ ਚੰਗੇ ਉਹ ਲੋਕ ਲੱਗਦੇ ਆ ਜਿਹੜੇ ਵਿਧਾਨ ਸਭਾ ਦੇ ਵਿੱਚ ਜਾ ਕੇ ਇੱਕ ਦੂਜੇ ਤੇ ਤੋਹਮਤਾਂ ਲਾਈ ਜਾਂਦੇ ਆ ਆਏ ਨਹੀਂ ਵੀ ਜਾ ਕੇ ਪੰਜਾਬ ਦੇ ਵਿਕਾਸ ਦੀ ਗੱਲ ਕਰ ਲਈਏ ਨਸ਼ੇ ਨੂੰ ਰੋਕਣ ਦੀ ਗੱਲ ਕਰ ਲਈਏ ਫ੍ਰੀ ਐਜੂਕੇਸ਼ਨ ਦੀ ਗੱਲ ਕਰ ਲਈਏ ਇਹ ਨਹੀਂ ਗੱਲ ਕਰਨੀ ਜਿਹੜੇ ਵਿਧਾਨ ਸਭਾ ਦੇ ਵਿੱਚ ਜਾ ਕੇ ਜਨਾਨੀਆਂ ਨੂੰ ਲੜਦੇ ਆ ਆਪਸ ਦੇ ਵਿੱਚ ਤੁਹਾਨੂੰ ਉਹ ਚੰਗੇ ਲੱਗਦੇ ਆ ਜਿਹੜਾ ਕੋਈ ਚੰਗੀ ਗੱਲ ਕਰੂਗਾ ਉਹਨੂੰ ਤੁਸੀਂ ਸਲਾਉਣਾ ਥੋੜੀ ਆ ਉਹਦੀਆਂ ਤਾਂ ਲੱਤਾਂ ਖਿੱਚਣੀਆਂ ਚਾਉਂਦੇ ਜੀ ਤੇ ਉਹ ਤੁਸੀਂ ਕੰਮ ਆਪਦਾ ਬੜੀ ਇਮਾਨਦਾਰੀ ਦੇ ਨਾਲ ਕਰ ਰਹੇ ਹੋ ਉਧਰੋਂ ਵਿਧਾਨ ਸਭਾ ਦੇ ਵਿੱਚ ਬੁੜੀਆਂ ਨੂੰ ਇੱਕ ਦੂਜੇ ਦੇ ਨਾਲ ਲੜਦੇ ਰਹਿੰਦੇ ਆ ਤੇ ਇੱਧਰ ਸਾਡੇ ਲੋਕ ਸੁਆਦ ਹੀ ਲਈ ਜਾਂਦੇ ਆ ਉਹਨਾਂ ਦੀਆਂ ਵੀਡੀਓ ਥੱਲੇ ਕਮੈਂਟ ਕਰਨਗੇ ਤੂੰ ਸਿਰਾ ਲਾ ਤਾਂ ਤੂੰ ਅੱਤ ਕਰਾਤੀ ਲੈ ਦੱਸ ਵੀ ਮਾੜੀਆਂ ਮੋਟੀਆਂ ਤੁਸੀਂ ਉਹਨਾਂ ਨੂੰ ਲਾਹਣਤਾ ਪਾਓ ਯਾਰ ਜਿਤਾ ਕੇ ਭੇਜਿਆ ਉਹਨਾਂ ਨੂੰ ਆਖੋ ਵੀ ਕੋਈ ਚੱਜ ਦੀ ਗੱਲ ਕਰੋ ਤੁਸੀਂ ਉੱਥੇ ਉੱਥੇ ਤੁਸੀਂ ਪੰਜਾਬ ਦੀ ਗੱਲ ਕਰੋ ਪਰ ਨਹੀਂ ਦੁਨੀਆ ਸੁਆਦ ਲੈਣਾ ਗੱਝ ਗਈ ਇੱਕ ਮੈਨੂੰ ਕਹਿੰਦਾ ਕਹਿੰਦਾ ਭਾਈ ਜਿੱਦੇ ਦੀਆਂ ਕਹਿੰਦਾ ਵਿਧਾਨ ਸਭਾ ਦੀਆਂ ਵੀਡੀਓ ਦੇਖੀਆਂ ਕਹਿੰਦਾ ਮੈਂ ਤਾਂ ਕਪਲ ਸ਼ਰਮਾ ਦੀ ਕਮੇਡੀ ਦੇਖਣੀ ਛੱਡਤੀ ਆਪਾਂ ਯਾਰ ਇਸ ਵਾਸਤੇ ਉਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ ਦੱਸੋ ਮੈਨੂੰ ਤੁਸੀਂ ਕਿਉਂ ਨਹੀਂ ਯਾਰ ਤੁਸੀਂ ਸਵਾਲ ਕਰਦੇ ਹੋ ਉਹਨਾਂ ਲੋਕਾਂ ਨੂੰ ਤੇ ਸਾਨੂੰ ਤੁਸੀਂ ਸਵਾਲ ਐਂ ਕਰਦੇ ਹੋ ਜਿਵੇਂ ਮੈਂ ਪ੍ਰਧਾਨ ਮੰਤਰੀ ਹੁੰਨਾਗਾ ਜਾਂ ਮੁੱਖ ਮੰਤਰੀ ਹੁੰਨਾ ਮੈਂ ਦੇਸ਼ ਦਾ ਮਾੜਾ ਮੋਟਾ ਯਾਰ ਦਿਮਾਗ ਤੋਂ ਕੰਮ ਲਿਆ ਕਰੋ ਤੁਸੀਂ ਸਵਾਲ ਕਿਹਨਾਂ ਨੂੰ ਕਰਦੇ ਹੋ ਜਿਹੜੇ ਪੰਜਾਬ ਦੀ ਖਾਤਰ ਬੋਲਦੇ ਆ ਉਹਨਾਂ ਨੂੰ ਤੁਸੀਂ ਸਵਾਲ ਕਰਦੇ ਰਹਿੰਦੇ ਹੋ ਜਿਨ੍ਹਾਂ ਨੂੰ ਵੋਟਾਂ ਪਾ ਕੇ ਜਿਤਾਇਆ ਉਹਨਾਂ ਸਾਹਮਣੇ ਜ਼ੁਬਾਨ ਖੋਲੋਣਾ ਆਪਦੀ ਉਹਨਾਂ ਨੂੰ ਸਵਾਲ ਕਰੋ ਕਲੱਤਾਂ ਨਹੀਂ ਪਾਰ ਚੱਲਦੀਆਂ ਉਦੋਂ ਬੋਲਣ ਲੱਗੇ ਉਹਨਾਂ ਦੇ ਤਾਂ ਥੱਲੇ ਬਿਸ਼ਿਆਣਗੇ ਬਸ ਜੁੱਤੀ ਚੱਟਣ ਤੱਕ ਜਾਂਦੇ ਆ ਆ ਜਿਹੜੀ ਜੁੱਤੀ ਚੱਟਣ ਦੀ ਆਦਤ ਆ ਨਾ ਤੁਹਾਡੀ ਐਣੀ ਛੋਟੇ ਛੱਤਰ ਪੁਆਏ ਆ ਸੱਚੀ ਗੱਲ ਫਿਰ ਮੈਥੋਂ ਤੁਸੀਂ ਸੁਣਦੇ ਹੋ ਸਾਡਾ ਵਿਰੋਧ ਕਰਕੇ ਜਾਂ ਸਾਨੂੰ ਮਾੜਾ ਬੋਲ ਕੇ ਤੁਸੀਂ ਕੀ ਹਾਸਲ ਕਰ ਲਓਗੇ ਮੈਨੂੰ ਦੱਸੋ ਤਾਂ ਸਹੀ ਇਸ ਕਰਕੇ ਜਿਨ੍ਹਾਂ ਨੂੰ ਜਿਤਾ ਕੇ ਭੇਜਿਆ ਉਹਨਾਂ ਨੂੰ ਸਵਾਲ ਕਰਿਆ ਕਰੋ ਜੇ ਨਹੀਂ ਉਹ ਤੁਹਾਡੇ ਏਰੀਏ ਦੇ ਵਿੱਚ ਵਿਕਾਸ ਦਾ ਕੰਮ ਕਰਦੇ ਜਾਂ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਵੋਟਾਂ ਤੋਂ ਪਹਿਲਾਂ ਜੋ ਨਹੀਂ ਖਰੇ ਉੱਤਰ ਰਹੇ ਉਹਨਾਂ ਨੂੰ ਘੇਰੋ ਉਹਨਾਂ ਨੂੰ ਸਵਾਲ ਕਰੋ ਉਹਨਾਂ ਨੂੰ ਦਿਖਾਓ ਉਹਨਾਂ ਦੀਆਂ ਵੋਟਾਂ ਤੋਂ ਪਹਿਲਾਂ ਦੀਆਂ ਵੀਡੀਓ ਵੀ ਆਹ ਤੁਸੀਂ ਵਾਅਦੇ ਕੀਤੇ ਸੀ ਤੁਸੀਂ ਇਹੀ ਪੁੱਛੋ ਉਹਨਾਂ ਨੂੰ ਵੀ ਕਿੱਥੇ ਗਏ ਤੁਹਾਡੇ ਉਹ ਵਾਅਦੇ ਉਦੋਂ ਪਤਾ ਨਹੀਂ ਕਿਉਂ ਨਹੀਂ ਥੋੜੀ ਜੁਬਾਨ ਖੋਲਦੀ ਸੋ ਇਸ ਕਰਕੇ ਅਕੱਠੇ ਹੋ ਕੇ ਰੋ ਠੀਕ ਹੈ ਨਾ ਜਿਹੜਾ ਬੰਦਾ ਪੰਜਾਬ ਦੀ ਗੱਲ ਕਰਦਾ ਪੰਜਾਬੀਅਤ ਦੀ ਗੱਲ ਕਰਦਾ ਸਤਿ ਸ੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ